ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਕਮਨਾਮਾ ਵਿਚਾਰ ਚਰਚਾ ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਅਸੀਂ 17 ਨਵੰਬਰ 2025 ਨੂੰ ਸ਼੍ਰੀ ਹਰਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਤੋਂ ਆਏ ਪਾਵਨ ਹੁਕਮਨਾਮਾ ਸਾਹਿਬ ਤੇ ਵਿਚਾਰ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਪਵਿੱਤਰ ਹੁਕਮਨਾਮਾ ਧਨਾਸਰੀ ਮਹੱਲਾ 3 ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 664 ਤੇ ਸੁਸ਼ੋਭਿਤ ਹੈ।
ਆਓ ਸਭ ਤੋਂ ਪਹਿਲਾਂ ਪੂਰੀ ਸ਼ਰਧਾ ਨਾਲ ਬਾਣੀ ਸਰਵਣ ਕਰੀਏ। ਸਦਾ ਤਨ ਅੰਦਰ ਨਾਮ ਸਮਾਲੇ, ਜੀਆ ਜੰਤ ਜਿਨੇ ਪ੍ਰਤਿਪਾਲੇ, ਮੁਕਤ ਪਦਾਰਥ ਤਿਨ ਕੋ ਪਾਏ, ਹਰ ਕੈ ਨਾਮ ਰਤੇ ਲਿਵ ਲਾਏ।
ਵਾਹਿਗੁਰੂ। ਗੁਰੂ ਸਾਹਿਬ ਇੱਥੇ ਸਦਾ ਤਨ ਦੀ ਗੱਲ ਕਰ ਰਹੇ ਨੇ।
ਸਦਾ ਤਨ ਮਤਲਬ ਉਹ ਦੌਲਤ ਜਿਹੜੀ ਕਦੇ ਮੁੱਕਦੀ ਨਹੀਂ।
ਬਿਲਕੁਲ, ਉਹ ਦੌਲਤ ਜਿਹੜੀ ਬਾਹਰ ਨਹੀਂ, ਅੰਦਰ ਹੈ, ਸਾਡੇ ਅੰਦਰ, ਤੇ ਉਹ ਹੈ ਪਰਮਾਤਮਾ ਦਾ ਨਾਮ।
ਅੱਛਾ, ਤੇ ਇਹ ਮਿਲਦੀ ਕਿੰਨਾਂ ਨੂੰ ਹੈ?
ਹਾਂ, ਅਗਲੀ ਤੁਕ ਵਿੱਚ ਇਹੀ ਦੱਸਿਆ ਹੈ, ਹਰ ਕੈ ਨਾਮ ਰਤੇ ਲਿਵ ਲਾਏ। ਜਿਹੜੇ ਪ੍ਰਭੂ ਦੇ ਨਾਮ ਰੰਗ ਵਿੱਚ ਰੰਗੇ ਹੋਏ ਨੇ, ਪੂਰੀ ਸੁਰਤ ਜੋੜ ਕੇ ਰੱਖਦੇ ਨੇ, ਉਹਨਾਂ ਨੂੰ ਹੀ ਇਹ ਮੁਕਤੀ ਦਾ ਖਜ਼ਾਨਾ ਮਿਲਦਾ ਹੈ। ਗੁਰ ਸੇਵਾ ਤੇ ਹਰ ਨਾਮ ਧਨ ਪਾਵੇ, ਅੰਤਰ ਪ੍ਰਗਾਸ ਹਰ ਨਾਮ ਧਿਆਵੈ। ਰਹਾਉ।
ਇਹ ਤਾਂ ਸ਼ਬਦ ਦਾ ਕੇਂਦਰੀ ਭਾਵ ਹੈ, ਰਹਾਉ ਦੀ ਤੁਕ।
ਹਾਂਜੀ।
ਤਾਂ ਫਿਰ ਇਸ ਨਾਮ ਧਨ ਨੂੰ ਪਾਉਣ ਦਾ ਤਰੀਕਾ ਗੁਰਸੇਵਾ ਹੈ?
ਹਾਂਜੀ, ਇਹੀ ਕੁੰਜੀ ਹੈ। ਗੁਰੂ ਦੀ ਦੱਸੀ ਸੇਵਾ, ਗੁਰੂ ਦੇ ਦੱਸੇ ਰਾਹ ਤੇ ਚੱਲਣਾ।
ਤੇ ਜਦੋਂ ਕੋਈ ਇਸ ਰਾਹ ਤੇ ਚੱਲਦਾ ਹੈ
ਤਾਂ ਅੰਤਰ ਪ੍ਰਗਾਸ ਹੁੰਦਾ ਹੈ, ਮਤਲਬ ਅੰਦਰ ਗਿਆਨ ਦਾ ਚਾਨਣ ਹੋ ਜਾਂਦਾ ਹੈ, ਸਭ ਕੁਝ ਸਾਫ਼ ਦਿਸਣ ਲੱਗ ਪੈਂਦਾ ਹੈ।
ਵਾਹ! ਇਹੋ ਹਰ ਰੰਗ ਗੂੜਾ ਤਨ ਪਿਰ ਹੋਏ, ਸਾਤ ਸਿਗਾਰ ਰਾਵੇ ਪ੍ਰਭੂ ਸੋਏ, ਹਉਮੈ ਵਿੱਚ ਪ੍ਰਭੂ ਕੋਈ ਨਾ ਪਾਏ, ਮੂਲਹੁ ਭੁਲਾ ਜਨਮ ਗਵਾਏ।
ਇੱਥੇ ਦੇਖੋ ਕਿੰਨਾ ਸੋਹਣਾ ਰੂਪਕ ਵਰਤਿਆ ਹੈ, ਜੀਵ ਇਸਤਰੀ ਤੇ ਪ੍ਰਭੂ ਪਤੀ ਦਾ।
ਹਾਂਜੀ, ਧਨ ਪਿਰ।
ਕਹਿੰਦੇ ਨੇ ਕਿ ਪ੍ਰਭੂ ਪਤੀ ਦੇ ਪਿਆਰ ਦਾ ਗੂੜਾ ਰੰਗ ਉਸ ਜੀਵ ਇਸਤਰੀ ਨੂੰ ਚੜ੍ਹਦਾ ਹੈ ਜਿਸ ਨੇ ਸਾਥ ਸਿਗਾਰ ਕੀਤਾ ਹੋਵੇ।
ਸ਼ਾਂਤੀ ਦਾ ਸ਼ਿੰਗਾਰ। ਕਮਾਲ ਹੈ, ਪਰ ਇਸ ਦੇ ਰਾਹ ਵਿੱਚ ਰੁਕਾਵਟ ਵੀ ਦੱਸੀ ਹੈ।
ਬਿਲਕੁਲ, ਸਭ ਤੋਂ ਵੱਡੀ ਰੁਕਾਵਟ ਹਉਮੈ।
ਹਉਮੈ ਵਿੱਚ ਪ੍ਰਭ ਕੋਈ ਨਾ ਵਾਏ।
ਜਿੰਨਾ ਚਿਰ ਇਹ ਮੈਂ ਮੇਰੀ ਦਾ ਅਹਿਸਾਸ ਹੈ, ਓਨਾ ਚਿਰ ਪ੍ਰਭੂ ਨਹੀਂ ਮਿਲ ਸਕਦਾ, ਤੇ ਬੰਦਾ ਮਤਲਬ ਆਪਣੇ ਅਸਲ ਮਕਸਦ ਤੋਂ ਭੁੱਲ ਕੇ ਜਨਮ ਹੀ ਗਵਾ ਲੈਂਦਾ ਹੈ।
ਗੁਰ ਤੇ ਸਾਥ ਸਹਿਜ ਸੁਖ ਬਾਣੀ, ਸੇਵਾ ਸਾਚੀ ਨਾਮ ਸਮਾਣੀ, ਸ਼ਬਦ ਮਿਲੇ ਪ੍ਰੀਤਮ ਸਦਾ ਧਿਆਏ, ਸਾਚ ਨਾਮ ਵਡਿਆਈ ਪਾਏ।
ਤਾਂ ਫਿਰ ਇਸ ਹਉਮੈ ਦਾ ਇਲਾਜ ਗੁਰੂ ਕੋਲ ਹੈ।
ਹਾਂਜੀ, ਗੁਰ ਤੇ ਸਾਸ ਸਹਿਜ ਸੁਖ ਬਾਣੀ।
ਗੁਰੂ ਦੀ ਬਾਣੀ ਤੋਂ ਹੀ ਸ਼ਾਂਤੀ ਤੇ ਅਡੋਲਤਾ ਦਾ ਸੁੱਖ ਮਿਲਦਾ ਹੈ।
ਸਹੀ ਗੱਲ ਹੈ, ਤੇ ਜਦੋਂ ਗੁਰੂ ਦੇ ਸ਼ਬਦ ਨਾਲ ਜੁੜਦੇ ਆਂ ਤਾਂ ਹੀ ਪ੍ਰੀਤਮ ਪ੍ਰਭੂ ਦਾ ਸਿਮਰਨ ਹੁੰਦਾ ਹੈ।
ਤੇ ਸਾਚ ਨਾਮ ਵਡਿਆਈ ਪਾਏ, ਮਤਲਬ ਅਸਲ ਇੱਜ਼ਤ, ਅਸਲ ਵਡਿਆਈ ਸੱਚੇ ਨਾਮ ਨਾਲ ਹੀ ਹੈ, ਦੁਨਿਆਵੀ ਨਹੀਂ।
ਬਿਲਕੁਲ, ਦਰਗਾਹੀ ਇੱਜ਼ਤ।
ਆਪੇ ਕਰਤਾ ਜੁਗ ਜੁਗ ਸੋਏ, ਨਦਰ ਕਰੇ ਮਿਲਾਵਾ ਹੋਏ, ਗੁਰਬਾਣੀ ਤੇ ਹਰ ਮਨ ਵਸਾਏ, ਨਾਨਕ ਸਾਚ ਰਤੇ ਪ੍ਰਭ ਆਪ ਮਿਲਾਏ।
ਅੰਤ ਵਿੱਚ ਗੁਰੂ ਸਾਹਿਬ ਸਾਰੀ ਖੇਡ ਉਸ ਕਰਤਾਰ ਦੀ ਦੱਸ ਰਹੇ ਨੇ।
ਆਪੇ ਕਰਤਾ ਜੁਗ ਜੁਗ ਸੋਏ, ਉਹ ਹਰ ਯੁੱਗ ਵਿੱਚ ਆਪ ਹੀ ਹੈ।
ਹਾਂਜੀ, ਤੇ ਮਿਲਾਪ ਵੀ ਉਦੋਂ ਹੀ ਹੁੰਦਾ ਹੈ ਜਦੋਂ ਉਸ ਦੀ ਨਜ਼ਰ ਹੁੰਦੀ ਹੈ, ਉਸ ਦੀ ਮਿਹਰ ਦੀ ਨਜ਼ਰ।
ਤੇ ਇਹ ਮਿਹਰ ਕਿਵੇਂ ਹੁੰਦੀ ਹੈ?
ਗੁਰਬਾਣੀ ਤੇ ਹਰ ਮਨ ਵਸਾਏ, ਜਦੋਂ ਗੁਰਬਾਣੀ ਰਾਹੀਂ ਉਸ ਪਰਮਾਤਮਾ ਨੂੰ ਮਨ ਵਿੱਚ ਵਸਾ ਲਈਏ।
ਤੇ ਅਖੀਰ ਵਿੱਚ ਗੁਰੂ ਨਾਨਕ ਦੇਵ ਜੀ ਮੋਹਰ ਲਾਉਂਦੇ ਨੇ।
ਹਾਂਜੀ, ਨਾਨਕ ਸਾਚ ਰਤੇ ਪ੍ਰਭ ਆਪ ਮਿਲਾਏ। ਜਿਨ੍ਹਾਂ ਨੂੰ ਪ੍ਰਭੂ ਆਪ ਮਿਲਾਉਂਦਾ ਹੈ, ਉਹ ਹਮੇਸ਼ਾ ਉਸ ਦੇ ਸੱਚੇ ਪ੍ਰੇਮ ਰੰਗ ਵਿੱਚ ਹੀ ਰੰਗੇ ਰਹਿੰਦੇ ਨੇ।
ਵਾਹ ਜੀ ਵਾਹ! ਸਾਧ ਸੰਗਤ ਜੀ, ਤਾਂ ਅੱਜ ਦੇ ਪਾਵਨ ਹੁਕਮਨਾਮੇ ਦਾ ਮੁੱਖ ਸੰਦੇਸ਼ ਇਹੀ ਹੈ ਕਿ ਅਸਲ ਦੌਲਤ ਪਰਮਾਤਮਾ ਦਾ ਨਾਮ ਹੈ।
ਹਾਂਜੀ, ਤੇ ਇਹ ਧਨ ਕੋਈ ਬਾਹਰੋਂ ਨਹੀਂ ਮਿਲਣਾ, ਇਹ ਗੁਰੂ ਦੀ ਸੇਵਾ ਅਤੇ ਹਉਮੈ ਦੇ ਤਿਆਗ ਨਾਲ ਹੀ ਮਿਲਦਾ ਹੈ।
ਇਹ ਪਵਿੱਤਰ ਬਾਣੀ ਸਾਨੂੰ ਪ੍ਰੇਰਣਾ ਦਿੰਦੀ ਹੈ ਕਿ ਨਾਮ ਸਿਮਰਨ ਨਾਲ ਹੀ ਜੀਵਨ ਵਿੱਚ ਅਸਲ ਸ਼ਾਂਤੀ, ਸਹਿਜ ਤੇ ਚੜ੍ਹਦੀ ਕਲਾ ਆਉਂਦੀ ਹੈ।
ਇਹੀ ਪ੍ਰਭੂ ਨਾਲ ਮਿਲਾਪ ਦਾ ਸੱਚਾ ਤੇ ਸਿੱਧਾ ਰਾਹ ਹੈ।
ਬਾਣੀ ਪੜ੍ਹਨ, ਅਰਥ ਕਰਨ ਅਤੇ ਵਿਚਾਰ ਕਰਨ ਵਿੱਚ ਸਾਡੇ ਕੋਲੋਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ। ਅਸੀਂ ਖਿਮਾ ਦੇ ਜਾਚਕ ਹਾਂ ਜੀ।
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਿੱਧੀ ਅਗਵਾਈ ਲਈ ਜਾਵੇ। ਵਾਹਿਗੁਰੂ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਹਾਂਜੀ, ਤੇ ਸਭ ਨੂੰ ਨਾਮ ਦੀ ਦਾਤ ਬਖਸ਼ਣ। ਇਸ ਨਿਮਾਣੀ ਜਿਹੀ ਸੇਵਾ ਨੂੰ ਹੋਰ ਸੰਗਤਾਂ ਤੱਕ ਪਹੁੰਚਾਉਣ ਲਈ ਇਸ ਨੂੰ ਸਾਂਝਾ ਜ਼ਰੂਰ ਕਰਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।